ਹਾਏ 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 ਹਾਏ! ਜਿੰਦਾਬਾਦ! ਕੇਂਦਰ ਸਰਕਾਰ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਬਾਰਡਰ ਤੇ ਵੀ ਇਹਨਾਂ ਨੇ ਪ੍ਰਬੰਧ ਨਹੀਂ ਕੀਤਾ ਜਿੰਨਾ ਪੰਜਾਬ ਤੇ ਬਾਕੀ ਭਾਰਤ ਨੂੰ ਇਹਨਾਂ ਨੇ ਅੱਡ ਕਰਨ ਲਈ ਪ੍ਰਬੰਧ ਕਰ ਦਿੱਤਾ। ਔਰ ਜਿਹੜੀ ਬੀਜੇਪੀ ਗਵਰਨਮੈਂਟ ਦੀ ਅਸੀਂ ਗੱਲ ਕਰਦੇ ਪਏ ਆ, ਬੀਜੇਪੀ ਅਸੀਂ ਪਿਛਲੇ ਨੌਂ ਦਸ ਸਾਲਾਂ ਤੋਂ ਦੇਖਦੇ ਪਏ ਆ ਕਿ ਆ ਪੰਜਾਬ ਨੂੰ ਬਾਕੀ ਦੇਸ਼ ਨਾਲੋਂ ਅੱਡ ਗਿਣਦੀ ਹੈ, ਸਾਡੇ ਨਾਲ ਹਰ ਗੱਲ ਤੇ ਧੱਕਾ।
ਮੁਰਦਾਬਾਦ! ਮੁਰਦਾਬਾਦ!
ਪ੍ਰੋਟੈਸਟ ਕੀਤਾ ਜਾ ਰਿਹਾ, ਇਹਦਾ ਕਾਰਨ ਆ ਹੈ ਕਿ ਬੀਜੇਪੀ ਦੀ ਜਿਹੜੀ ਸੈਂਟਰ ਸਰਕਾਰ ਹੈ ਜਾਂ ਹਰਿਆਣੇ ਵਿੱਚ ਇਹਨਾਂ ਦੀ ਸਰਕਾਰ ਹੈ, ਜਿਹੜੇ ਸਾਡੇ ਕਿਸਾਨ ਵੀਰ ਦਿੱਲੀ ਵਿੱਚ ਆਪਣਾ ਪ੍ਰੋਟੈਸਟ ਕਰਨ ਜਾਇਆ ਚਾਹੁੰਦੇ ਆ ਜਾਂ ਆਪਣੀ ਗੱਲ ਰੱਖਣ ਜਾਇਆ ਚਾਹੁੰਦੇ ਆ, ਉਹਨਾਂ ਨੂੰ ਕਿੱਦਾਂ ਰੋਕਿਆ ਜਾਂਦਾ, ਉਹਨਾਂ ਦੇ ਕਿੱਦਾਂ ਦੇ ਹਮ ਜਿਹੜਾ ਅੱਜ ਦਾ ਕਾਂਗਰਸ ਵੱਲੋਂ ਆ ਪ੍ਰੋਟੈਸਟ ਹੈ, ਇਹਦੀ ਕਾਲ ਦਿੱਤੀ ਗਈ ਸੀ ਕਿ ਪੰਜਾਬ ਵਿੱਚ ਸਾਡੇ ਭਰਾਵਾਂ ਨਾਲ ਇੰਨਾ ਧੱਕਾ ਹੁੰਦਾ ਪਿਆ, ਅੰਨਦਾਤੇ ਨਾਲ ਇੰਨਾ ਧੱਕਾ ਹੁੰਦਾ ਪਿਆ, ਹਰ ਜਗ੍ਹਾ ਸਾਡੇ ਨਾਲ ਧੱਕਾ ਹੁੰਦਾ ਪਿਆ, ਪਰ ਬੀਜੇਪੀ ਦੇ ਜਿਹੜੇ ਪੰਜਾਬ ਦੇ ਲੀਡਰ ਹੈਗੇ ਆ, ਜਿਹੜੇ ਆਪਣੇ ਆਪ ਨੂੰ ਸੋ ਕਾਲਡ ਨੇਤਾਵਾਂ ਕਹਾਂਦੇ ਆ, ਅਸੀਂ ਕਹਿੰਦੇ ਕਿ ਅਸੀਂ ਸਾਫ਼ ਸਵੱਛ ਰਾਜਨੀਤੀ ਕਰਦੇ ਪਏ ਆ, ਉਹਨਾਂ ਵਿੱਚੋਂ ਇੱਕ ਵੀ ਆਵਾਜ਼ ਬੁਲੰਦ ਨਹੀਂ ਹੋਈ ਕਿਸਾਨੀ ਲਈ, ਅੰਨਦਾਤਾ ਲਈ। ਉਹਨਾਂ ਦੀ ਅੰਤਰ ਆਤਮਾ ਨੂੰ ਜਗਾਉਣ ਲਈ, ਉਹਨਾਂ ਨੂੰ ਆ ਦੱਸਣ ਲਈ ਕਿ ਤੁਸੀਂ ਵੀ ਪੰਜਾਬ ਦੇ ਵਸਨੀਕ ਹੈ, ਚਾਹੇ ਤੁਸੀਂ ਕਿਸੇ ਵੀ ਰਾਜਨੀਤਿਕ ਪਾਰਟੀ ਵਿੱਚ ਹੈਗੇ ਆ, ਤੁਹਾਡਾ ਫਰਜ਼ ਬਣਦਾ, ਤੁਹਾਡਾ ਹੱਕ ਬਣਦਾ ਕਿ ਤੁਹਾਨੂੰ ਕਿਸਾਨਾਂ ਦੀ ਆਵਾਜ਼ ਅੱਜ ਦੇ ਦਿਨ ਪਾਰਟੀ ਪਲੇਟਫਾਰਮ ਤੇ ਵੀ ਬੁਲੰਦ ਕਰਨੀ ਚਾਹੀਦੀ ਹੈ ਔਰ ਜਿੱਥੇ ਆਪਣੇ ਭਰਾਵਾਂ ਨਾਲ ਖੜਨ ਦੀ ਲੋੜ ਹੈ, ਉੱਥੇ ਤੁਹਾਨੂੰ ਖੜਨਾ ਵੀ ਚਾਹੀਦਾ ਹੈ। ਆਹ ਪ੍ਰੋਟੈਸਟ ਅੱਜ ਦੇ ਦਿਨ ਇਸ ਕਾਰਨ ਕੀਤਾ।